ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਪਹੁੰਚੇ ਹਾਂ ਪਠਾਨਕੋਟ ਦੇ ਹਲਕਾ ਜਿਹੜਾ ਭੋਆ ਸਰਹੱਦੀ ਇਲਾਕਾ, ਜਿਹੜਾ ਪਿੰਡ ਹੈਗਾ ਚਾੜਕ ਕੋਲੀਆਂ ਦੇ ਨੇੜੇ। ਦੱਸਦੀ ਕਿ ਪਿਛਲੇ ਦਿਨੀ ਇੱਥੇ ਕਾਫੀ ਵੱਡਾ ਜਿਹੜਾ ਹੜ੍ਹ ਆਇਆ ਸੀਗਾ ਤੇ ਜਿਹੜਾ ਪੰਮੇ ਤੋਂ ਕੋਲੀਆਂ ਤੋਂ ਹੜ੍ਹ ਜਿਹੜਾ ਨਿਕਲਿਆ ਸੀਗਾ ਪਾਣੀ, ਉਹ ਇਸ ਪਿੰਡ ਦੇ ਵਿੱਚ ਚਾੜਕ ਪਿੰਡ, ਤਸਵੀਰਾਂ ਦਿਖਾਵਾਂਗੇ ਨਾਲ ਦੀ ਸਕਰੀਨ ਤੇ, ਇਹ ਜ਼ੀਰੋ ਗਰਾਊਂਡ ਤੇ ਹੈਗਾ ਪਿੰਡ। ਇੱਥੇ ਮਤਲਬ ਕਹਿਣ ਦਾ ਭਾਵ ਆ ਹੜ੍ਹ ਜਿਹੜਾ ਆਇਆ ਸੀਗਾ, ਇਸ ਜਗ੍ਹਾ ਨੂੰ ਆ ਕੇ ਉਹਨਾਂ ਨੁਕਸਾਨ ਕਾਫੀ ਪਹੁੰਚਾਇਆ ਸੀਗਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰਾਂ ਦੇਖ ਸਕਦੇ ਹੋ ਮਕਾਨ ਦੀਆਂ, ਬੁਰੀ ਤਰ੍ਹਾਂ ਜਿਹੜਾ ਮਕਾਨ ਹੈ ਢਹਿ ਢੇਰੀ ਹੋ ਚੁੱਕਿਆ ਹੈ। ਇਸ ਦੇ ਨਾਲ ਇੱਕ ਹੋਰ ਮਕਾਨ, ਉਸ ਤੋਂ ਬਾਅਦ ਕੋਈ ਤਿੰਨ ਚਾਰ ਮਕਾਨ ਹੈਗੇ ਕਹਿੰਦੇ ਜਿਹੜੇ ਇਸ ਪਿੰਡ ਦੇ ਜਿਹੜੇ ਆ ਬਿਲਕੁਲ ਜਿਹੜੇ ਆ ਉਹਦੇ ਹੜ੍ਹ ਦੀ ਚਪੇਟ 'ਚ ਆਏ ਸੀਗੇ, ਗਰੀਬ ਪਰਿਵਾਰ ਸੀਗੇ। ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਿਹਾ, ਲੋਕੀ ਵੀ ਇੱਥੇ ਇਕੱਠੇ ਹੋਏ ਨੇ, ਤਸਵੀਰਾਂ ਦੇਖ ਸਕਦੇ ਹੋ ਲੋਕੀ ਇਕੱਠੇ ਹੋਏ ਨੇ ਇੱਥੇ। ਕਾਫੀ ਰੋਸ਼ ਹੈ ਲੋਕਾਂ ਦੇ ਵਿੱਚ ਕਿ ਜਿਹੜੀ ਸਰਕਾਰ ਹੈ, ਸਰਕਾਰ ਜਿਹੜੀ ਹੈ ਦਾਅਵੇ ਵੱਡੇ ਵੱਡੇ ਕਰ ਰਹੀ ਹੈ ਕਿ ਜਿਹੜਾ ਉਹਨਾਂ ਵੱਲੋਂ ਬਿਨਾਂ ਪੱਖਪਾਤ ਤੇ ਜਿਹੜਾ ਲੋਕਾਂ ਦੇ ਵਿੱਚ ਜਾ ਕੇ ਹੜ੍ਹ ਪੀੜਤ ਜਿਹੜੇ ਹੈਗੇ ਉਹਨਾਂ ਵਿੱਚ ਜਾ ਕੇ ਉਹਨਾਂ ਦੀ ਜਿਹੜੀ ਹੈ ਸਹਾਇਤਾ ਕੀਤੀ ਜਾ ਰਹੀ ਹੈ, ਉਹਨਾਂ ਨੂੰ ਮੁਆਵਜ਼ੇ ਦਿੱਤੇ ਜਾ ਰਹੇ ਨੇ, ਰਾਸ਼ਨ ਪਹੁੰਚਾਇਆ ਜਾ ਰਿਹਾ। ਪਰ ਇਹ ਲੋਕ ਹੈਗੇ ਨੇ ਜਿਹੜੇ ਕਹਿੰਦੇ ਨੇ ਕਿ ਸਾਡੇ ਤੱਕ ਅਜੇ ਤੱਕ ਕੋਈ ਵੀ ਜਿਹੜਾ ਨੁਮਾਇੰਦਾ, ਨਾ ਪ੍ਰਸ਼ਾਸਨਿਕ ਤੇ ਨਾ ਕੋਈ ਮੰਤਰੀ, ਨਾ ਕੋਈ ਐਮ ਐਲ ਏ ਪਹੁੰਚਿਆ। ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ। ਤਸਵੀਰਾਂ ਇਸ ਕਰਕੇ ਦਿਖਾ ਰਹੇ ਕਿ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਵਾਕਿਆ ਹੀ ਗਰੀਬ ਪਰਿਵਾਰ ਹੈਗਾ। ਹਾਲੇ ਮਕਾਨ ਕਹਿੰਦੇ ਬਣਿਆ ਸੀਗਾ, ਹਜੇ ਘਰ ਦੇ ਵਿੱਚ ਇਹ ਲੋਕ ਜਿਹੜੇ ਆਏ ਨਹੀਂ ਸੀਗੇ, ਆ ਮਤਲਬ ਆਸ ਸੀਗੀ ਇਹਨਾਂ ਨੂੰ ਵੀ ਜਲਦ ਜਿਹੜੇ ਇਸ ਘਰ ਦੇ ਵਿੱਚ ਸ਼ਿਫਟ ਕਰਨਗੇ। ਉਸ ਤੋਂ ਪਹਿਲੇ ਹੀ ਇਹਨਾਂ ਦਾ ਜਿਹੜਾ ਨੁਕਸਾਨ ਭਾਰੀ ਹੋ ਗਿਆ। ਇਹਨਾਂ ਦੀ ਗੱਲਬਾਤ ਸੁਣੀਏ ਤੇ ਇਹਨਾਂ ਦਾ ਕਹਿਣਾ ਕਿ ਸੌ ਸੌ ਦੋ ਸੌ ਦੋ ਸੌ ਕਰਕੇ ਆਪਾਂ ਇੱਟ ਜਿਹੜੀ ਹੈ ਮਟੀਰੀਅਲ ਜਿਹੜਾ ਇਕੱਠਾ ਕੀਤਾ ਸੀਗਾ, ਕਿਉਂਕਿ ਗਰੀਬ ਪਰਿਵਾਰ ਸੀਗਾ, ਇਕੱਠਾ ਨਹੀਂ ਲੈ ਸਕਦਾ ਸੀਗਾ। ਤੇ ਇਸ ਜਿਹੜੇ ਮਕਾਨ ਨੂੰ ਗਰੀਬ ਨੇ ਬਣਾਇਆ ਸੀਗਾ, ਦੇਖ ਸਕਦੇ ਹੋ ਸਲੇਟਾਂ ਪਾਈਆਂ ਉੱਪਰ, ਲੈਂਟਰ ਨਹੀਂ ਕਿਹਾ, ਕਿਉਂਕਿ ਗਰੀਬ ਪਰਿਵਾਰ ਸੀਗਾ, ਪੂਰਾ ਟੁੱਟ ਚੁੱਕਾ। ਪਰ ਕਹਿੰਦੇ ਨੇ ਕਿ ਦਾਅਵੇ ਜ਼ਰੂਰ ਸਰਕਾਰ ਕਰ ਰਹੀ ਹੈ, ਪ੍ਰਸ਼ਾਸਨ ਵੀ ਕਰ ਰਿਹਾ ਕਿ ਆਪਾਂ ਮਦਦ ਕਰ ਰਹੇ ਹਾਂ, ਲੇਕਿਨ ਸਾਡੇ ਤੱਕ ਅਜੇ ਤੱਕ ਜਿਹੜਾ ਕੋਈ ਵੀ ਜਿਹੜਾ ਨੁਮਾਇੰਦਾ ਨਹੀਂ ਪਹੁੰਚਿਆ। ਕਿਤੇ ਨਾ ਕਿਤੇ ਇਹਨਾਂ ਦਾ ਆਰੋਪ ਹੈ ਕਿ ਜਿਹੜਾ ਪੱਖਪਾਤ ਕੀਤਾ ਜਾ ਰਿਹਾ, ਜਿੱਦਾਂ ਕਿ ਸਰਕਾਰ ਕਹਿ ਰਹੀ ਹੈ ਕਿ ਸਾਡੇ ਵੱਲੋਂ ਬਿਨਾਂ ਪੱਖਪਾਤ ਤੋਂ ਜਿਹੜਾ ਵਿਕਾਸ ਕਰਵਾਇਆ ਜਾਏਗਾ, ਲੋਕਾਂ ਦੀ ਮਦਦ ਕੀਤੀ ਜਾਏਗੀ ਹੜ੍ਹ ਪੀੜਤਾਂ ਦੀ। ਪਰ ਇਹਨਾਂ ਦਾ ਆਰੋਪ ਹੈ ਕਿ ਜਿਹੜਾ ਇਹਨਾਂ ਲੋਕਾਂ ਨਾਲ ਜਿਹੜਾ ਜਿਹੜਾ ਪੱਖਪਾਤ ਜਿਹੜਾ ਸਰਕਾਰ ਵੱਲੋਂ ਵੀ ਕੀਤਾ ਜਾਂਦਾ, ਪ੍ਰਸ਼ਾਸਨ ਵੱਲੋਂ ਵੀ, ਕਿਉਂਕਿ ਜਿਹੜਾ ਵੀ ਆਉਂਦਾ ਆਪਣੇ ਚਹੇਤਿਆਂ ਵਾਲੇ ਹੋ ਕੇ ਚੱਲ ਜਾ ਚਲਾ ਜਾਂਦਾ। ਗੱਲਬਾਤ ਸੁਣਾਉਂਦੇ ਹਾਂ ਇਹਨਾਂ ਲੋਕਾਂ ਨਾਲ ਕੀਤੀ ਹੋਈ ਵੀ ਕੀ ਰੋਸ਼ ਹੈਗਾ ਤੇ ਕੀ ਇਹਨਾਂ ਦੀ ਮੰਗ ਹੈ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media.
ਪਿੰਡ ਕੋਹਲੀਆਂ ਚਾਟਕ। ਸਾਡੇ ਮੰਤਰੀ ਦੋ ਵਾਰੀ ਇੱਧਰ ਆਏ ਨਾ, ਸਾਡੇ ਮਕਾਨ ਦਾ ਕੋਈ ਹੱਲ ਨਹੀਂ ਹੋਇਆ, ਕੋਈ ਇੱਧਰ ਦੇਖਣ ਨਹੀਂ ਆਇਆ ਇੱਧਰ ਕੋਈ ਵੀ। ਅਸੀਂ ਗਰੀਬ ਬੰਦੇ ਦਿਹਾੜੀ ਲਾ ਕੇ ਗੁਜ਼ਾਰਾ ਕਰਨ ਡੇ ਹਾਂ। ਇੱਟ ਜਮ੍ਹਾਂ ਕੀਤੀ ਅਸੀਂ ਸੌ ਸੌ ਪੰਜਾਹ ਪੰਜਾਹ ਕਰਕੇ ਇਹ ਮਕਾਨ ਤਿਆਰ ਕੀਤਾ, ਪਰ ਰਹਿਣ ਦਾ ਹੁਕਮ ਨਹੀਂ ਹੋਇਆ। ਫਲੱਡ ਪਿਆ ਅਤੇ ਮਕਾਨ ਸਾਡਾ ਡਿੱਗ ਗਿਆ। ਅਜੇ ਤੱਕ ਕੋਈ ਮੌਕਾ ਦੇਖਣ ਨਹੀਂ ਆਇਆ ਸਾਡਾ। ਜਦੋਂ ਦਾ ਫਲੱਡ ਛੱਬੀ ਤਰੀਕ ਨੂੰ ਆਇਆ ਸੀ ਨਾ, ਅਤੇ ਅੱਜ ਤੱਕ ਕੋਈ ਨਹੀਂ ਆਇਆ। ਨਹੀਂ ਆਏ ਮੰਤਰੀ ਸਾਹਿਬ, ਨਹੀਂ ਆਏ। ਅਸੀਂ ਦੋ ਤਿੰਨ ਵਾਰੀ ਕੋਸ਼ਿਸ਼ ਕੀਤੀ ਹੈ ਪੁੱਜਣੇ ਦੀ ਉਹਨਾਂ ਤੱਕ, ਪਰ ਸਾਨੂੰ ਉਸ ਤੱਕ ਨਹੀਂ ਪੁੱਜਿਆ ਜਾਣ ਦਿਆ ਪਿਆ। ਨਹੀਂ, ਕੋਈ ਨਹੀਂ, ਕੋਈ ਨਹੀਂ ਆਇਆ ਇੱਧਰ।
ਆਮ ਆਦਮੀ ਪਾਰਟੀ ਕੀ ਮੰਗ ਕਰਦੇ ਹੋ?
ਕਰਨੀ ਅਸੀਂ ਗਰੀਬ ਬੰਦੇ ਹਾਂ ਅਸੀਂ, ਪਰ ਚੱਲ ਸਾਡਾ ਹੱਲ ਹੋ ਜੇ ਕੋਈ।
ਚਲੋ ਇਹਨਾਂ ਦੇ ਬੰਦੇ ਜਿਹੜਾ ਵੀ ਗੱਲ।
ਹਾਂਜੀ ਬਜ਼ੁਰਗੋ, ਕੀ ਨਾਮ ਆ ਆਪਣਾ, ਕਿਹੜਾ ਪਿੰਡ ਹੈ?
ਮੇਰਾ ਨਾਮ ਜੋਗਰਾਜ ਲੰਬੜਦਾਰ, ਪਿੰਡ ਕੋਹਲੀਆਂ ਚਾਟਕ। ਮੈਂ ਦੋ ਪਿੰਡਾਂ ਦਾ ਲੰਬੜਦਾਰ ਹਾਂ ਔਰ ਸਾਡੇ ਪਿੰਡ ਵਿੱਚ ਮੰਤਰੀ ਦੋ ਵਾਰੀ ਆਇਆ। ਸਾਡੇ ਚਾਟਕਾਂ ਦੇ ਵਿੱਚ ਬਿਲਕੁਲ ਉਹਨਾਂ ਕੋਲ ਦਖਲਅੰਦਾਜ਼ੀ ਨਹੀਂ ਲਈ ਹੈ, ਕਿਸੇ ਦੀ ਖਬਰ ਨਹੀਂ ਲਈ ਹੈ। ਹੋਰ ਜਿਹੜੇ ਲੋਕਾਂ ਦਾ ਨੁਕਸਾਨ ਹੋਇਆ, ਅਸੀਂ ਕਹਿੰਦੇ ਹਾਂ ਕਿ ਉਹਨਾਂ ਨੂੰ ਜੋ ਮੁਆਵਜ਼ਾ ਮਿਲਣਾ ਚਾਹੀਦਾ। ਜਿਹਨਾਂ ਦਾ ਨਹੀਂ ਆ ਉਹ ਨਹੀਂ ਮਿਲ ਸਕਦਾ। ਪਾਣੀ ਜ਼ਰੂਰ ਲੰਘਿਆ ਕੋਲੀਆਂ ਦੇ ਵਿੱਚੋਂ, ਕੋਲੀਆਂ 'ਚ ਨੁਕ- ਨੁਕਸਾਨ ਨਹੀਂ ਕੋਈ ਆਇਆ। ਇਹਨਾਂ ਨੇ ਜਿਹੜੇ ਕਰਿੰਦੇ ਛੱਡੇ ਨਾ, ਉਹਨਾਂ ਨੇ ਆਪਣੇ ਆਪਣੇ ਘਰਾਂ ਦਾ ਸਾਰਾ ਮੁਆਵਜ਼ਾ ਕਰਵਾਇਆ, ਸਾਰਿਆਂ ਦੀ ਅ, ਦੇਖਭਾਲ ਕਰਾਈ ਆ। ਪਿੰਡ ਚਾਟਕਾਂ 'ਚ ਕੋਈ ਇੱਥੇ ਬੰਦਾ ਨਹੀਂ ਹੁੰਦਾ ਅ, ਪਹੁੰਚਿਆ।
ਜਿੱਥੇ ਤੁਸੀਂ ਖੜੇ ਹੋ ਇਸ ਵੇਲੇ, ਪਿੱਛੇ ਤੁਹਾਡੇ ਇੱਕ ਮਕਾਨ ਡਿੱਗਿਆ, ਕਿਆ ਇਹਨਾਂ ਨੂੰ ਜ਼ਰੂਰਤ ਨਹੀਂ ਹੈਗੀ?
ਹਾਂਜੀ। ਹਾਂਜੀ, ਨਹੀਂ ਨਹੀਂ, ਇੱਧਰ ਸਭ ਨੇ ਲੱਭਣ ਡਿਆ ਨੁਕਸਾਨ। ਇੱਥੇ ਮੰਤਰੀ ਸਾਹਿਬ ਨਹੀਂ ਆਇਆ, ਕੋਈ ਵਾਰੀ ਨਹੀਂ ਆਇਆ।
ਕਿੰਨੇ ਕੁ ਅ, ਘਰਾਂ ਦਾ ਨੁਕਸਾਨ ਹੋਇਆ ਪਿੰਡ ਚਾਟਕ?
ਇੱਥੇ ਪਿੰਡ ਚਾਟਕਾਂ 'ਚ ਤਿੰਨਾਂ ਘਰਾਂ ਦਾ ਜ਼ਿਆਦਾ ਨੁਕਸਾਨ ਹੋਇਆ, ਬਾਕੀਆਂ 'ਚ ਪਾਣੀ ਫਿਰਿਆ ਸਾਰੇ। ਕਿਉਂ ਪਾਣੀ ਲੰਘਿਆ, ਨੁਕਸਾਨ ਘੱਟ ਹੋਇਆ। ਥੋੜ੍ਹਾ ਜਿਹਾ ਭੁਚਾਲ ਦੀ ਵਜ੍ਹਾ ਕਾਰਨ ਜਿਹੜੀਆਂ ਦਰੇੜਾਂ ਸੇੜਾਂ ਆਈਆਂ ਨਾ, ਇਹ ਭੁਚਾਲ ਦੀ ਵਜ੍ਹਾ ਨਾਲ ਆਈਆਂ ਨਾ। ਬਾਕੀ ਇਹ ਮੰਤਰੀ ਸਾਹਿਬ ਨੂੰ ਅਪੀਲ ਕਰਦੇ ਹਾਂ ਵੀ ਇੱਕ ਨਾਲ ਅੱਖ ਨਾਲ ਸਾਰਿਆਂ ਨੂੰ ਦੇਖਣਾ ਚਾਹੀਦਾ, ਵਿਤਕਰਾ ਨਹੀਂ ਕਰਨਾ ਚਾਹੀਦਾ, ਕਿਉਂਕਿ ਪਿੰਡ ਚਾਟਕਾਂ ਨੇ ਵੋਟ ਪਾਏ ਨੇ, ਸਾਰਿਆਂ ਨੇ ਪਾਏ ਨੇ। ਇਹ ਦੋ ਬੰਦਿਆਂ ਵੋਟ ਨਹੀਂ ਪਾਏ ਵੀ।
ਕਿਉਂਕਿ ਇਹ ਬੰਦੇ ਜਦੋਂ ਵੀ ਕੋਈ ਰਾਸ਼ਨ ਆਉਂਦਾ ਚਾਹੇ ਕੋਈ ਕੰਮ ਆਉਂਦਾ, ਇਹ ਬੰਦੇ ਅੰਦ- ਅੰਦਰ ਜਿਹੜੇ ਅੱਗੇ ਹੁੰਦੇ ਨੇ ਦੋਨੇ ਬੰਦੇ।
ਔਰ ਅ, ਆਮ ਆਦਮੀ ਪਾਰਟੀ ਦੇ ਮੰਤਰੀਆਂ ਵੱਲੋਂ ਕਿਹਾ ਜਾ ਰਿਹਾ ਹੈ, ਜੇ ਗੱਲ ਕਰੀਏ ਆਪਣੇ ਹਲਕੇ ਭੋਏ ਦੇ ਮੰਤਰੀ ਦੀ, ਤੇ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਕਿਸੇ ਨਾਲ ਵੀ ਵਿਤਕਰਾ ਨਹੀਂ ਰੱਖਿਆ ਜਾਏਗਾ।
ਸਾਡੇ ਪਿੰਡ ਵਿੱਚ ਵਿਤਕਰਾ ਹੋਣ ਡਿਆ, ਸਾਡੇ ਪਿੰਡ ਇਨਸਾਫ ਨਹੀਂ ਹੈ, ਚਾਟਕਾਂ ਨਾਲ ਬਿਲਕੁਲ ਵਿਤਕਰਾ ਹੋਣ ਡਿਆ। ਅਸੀਂ ਮੈਂ ਪਿੰਡ ਦਾ ਲੰਬੜਦਾਰ, ਛੱਤੀ ਸਾਲ ਹੋਇਆ ਮੈਨੂੰ ਲੰਬੜਦਾਰ ਬਣੇ ਦੇ। ਇੱਥੇ ਕਈ ਐਮ ਐਲ ਏ ਆਏ ਨਾ, ਕਈ ਗਏ ਨਾ, ਕਿਸੇ ਨੇ ਨਹੀਂ ਗੱਲ ਨਹੀਂ ਕੀਤੀ ਵੀ ਪਿੰਡ ਚਾਟਕਾਂ ਦਾ ਜਿਹੜਾ ਸਰਪੰਚ ਖਰਾਬ ਹੈ। ਸਾਡੇ ਸਰਪੰਚ ਦੀ ਇਹਨਾਂ ਨੇ ਬੇ ਬੇ ਬੇਇੱਜ਼ਤੀ ਕੀਤੀ ਹੈ ਇੱਥੇ ਪਿੰਡ ਵਿੱਚ ਆ ਕੇ। ਕਿਉਂ ਇਹਨਾਂ ਨੇ ਲੋਕਾਂ ਨੇ ਵੋਟਾਂ ਨਹੀਂ ਪਾਈਆਂ? ਇਹਨਾਂ ਨੇ ਆਪਣੀ ਪਾਰਟੀ ਛੱਡ ਕੇ ਮੰਤਰੀ ਇਕੱਲੇ ਦੋ ਬੰਦਿਆਂ ਨਾਲ ਵੋਟਾਂ ਨਾਲ ਬਣਿਆ, ਸਾਰੇ ਪਿੰਡ ਨੇ ਵੋਟਾਂ ਪਾਈਆਂ ਨਾ। ਮੰਤਰੀ ਉਹਨਾਂ ਦੀ ਗੱਲ ਸੁਣਦਾ, ਅਸੀਂ ਪਿੰਡ ਦੇ ਲੰਬੜਦਾਰਾਂ ਸਾਡੀ ਕਿਉਂ ਨਹੀਂ ਸੁਣਦਾ? ਇੱਕ ਵਾਰੀ ਵੀ ਸਾਡੇ ਨਾਲ ਮੁਲਾਕਾਤ ਹੋਈ ਹੈ ਜੀ ਕੋਈ?
ਸਾਡੇ ਕੋਲੀਆਂ ਚ ਪੈਂਦਾ ਸੀ। ਮੇਰਾ ਨਾਂ ਸੋਨੀਆ ਆ ਤੇ ਸਾਡੇ ਮਹੱਲੇ ਮੰਤਰੀ ਲੰਘਦਾ ਜ਼ਰੂਰ, ਸਾਡੇ ਮਹੱਲੇ 'ਚ ਕੋਈ ਆਇਆ ਨਹੀਂ ਆ। ਦੇਖੋ ਸਾਡੇ ਘਰ ਵੇਖੋ ਜਾਈਏ, ਦਰੇਰਾਂ ਕਿੰਨੀਆਂ ਆਈ ਦੀਆਂ ਸਾਡੇ ਘਰਾਂ 'ਚ, ਸਾਡੇ ਅੰਦਰ ਬਹਿ ਗਏ ਆ, ਕੋਈ ਨਹੀਂ ਆਇਆ ਸਾਡੇ ਮਹੱਲੇ 'ਚ। ਸਾਡੀ ਸੁਣਵਾਈ ਹੋ ਰਹੀ ਨਹੀਂ ਕੁਛ ਸਾਡੇ। ਦੇਖੋ ਸਾਡੇ ਘਰ ਦਾ ਹਾਲ। ਕੋਲੀਆਂ 'ਚ ਆਏ ਸੀ, ਸਾਡੇ ਮਹੱਲੇ ਨਹੀਂ ਆਏ ਹੈਗੇ, ਘਰਾਂ 'ਚ ਨਹੀਂ ਆਏ ਹੈਗੇ, ਨਹੀਂ ਉੱਧਰ ਆਏ।
ਇੱਕ ਵਾਰ
ਨਹੀਂ ਕੁਛ ਹੱਲ ਨਹੀਂ ਕਿਸੇ ਨੇ ਗੱਲ ਕੀਤੀ, ਨਹੀਂ ਸਾਨੂੰ ਪੁੱਛਿਆ, ਨਹੀਂ ਕੋਈ ਹੱਲ ਹੋਇਆ ਸਾਡਾ।
ਕੋਈ ਜਿਹੜਾ ਨੁਕਸਾਨ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਅਸੀਂ ਇਹੀ ਕਰਦੇ, ਸਾਡੇ ਦਿਹਾੜੀਦਾਰ ਬੰਦੇ ਆ, ਸਾਡਾ ਵੇਖੋ ਹਾਲ ਸਾਡਾ ਵੀ ਕਰੋ ਜੀਆਂ ਬਾਕੀਆਂ ਨੇ ਕਹਿੰਦੇ, ਸਾਡਾ ਵੇਖੋ ਆਈ ਹੁਣ।
ਪਿੰਡ ਚ ਪਿੰਡ ਕੋਲੀਆਂ ਜੀ।
ਕਿਹੜਾ ਪਿੰਡ ਹੈਗਾ? ਕੀ ਪ੍ਰੋਬਲਮ ਹੈਗੀ ਆ ਤੁਹਾਡੇ ਜੀ,
ਹੁਣ ਚਾਟਕ
ਘਰ
ਰੋਸ਼ ਪਾਇਆ ਜਾ ਰਿਹਾ ਪੰਜਾਬ ਸਰਕਾਰ ਦੇ ਖਿਲਾਫ?
ਮੰਤਰੀ ਸਾਹਿਬ ਲੰਘਦੇ ਆਉਂਦੇ ਜਾਂਦੇ ਹਾਲ ਕਹਿੰਦੇ ਵੀ ਅਸੀਂ ਆਵਾਂਗੇ ਵਾਪਸੀ, ਮੁੜ ਕੇ ਆਏ ਵੀ ਨਹੀਂ ਜੀ।
ਜਿਹੜਾ ਦੇਖਿਆ।
ਅਜੇ ਤੱਕ ਵੇਖਿਆ ਨਹੀਂ ਸਾਡੇ ਵੱਲ ਉਹਨਾਂ ਨੇ। ਤੇ ਘਰ ਟੋਏ ਪੈ ਗਏ, ਕੰਧਾਂ ਡਿੱਗ ਗਈਆਂ। ਮੰਤਰੀ ਸਾਹਿਬ ਕਹਿੰਦੇ ਅਸੀਂ ਆਉਂਦੀ ਮੁਖੀ ਆਵਾਂਗੇ, ਨਾ ਆਉਂਦੀ ਮੁਖੀ ਆਉਣ ਦੇ, ਨਾ ਕੋਈ ਸਾਨੂੰ ਰਾਸ਼ਨ, ਨਾ ਕੋਈ ਕੱਖ।
ਪਰ ਸਰਕਾਰ ਤੇ ਕਹਿ ਰਹੀ ਹੈ ਕਿ ਆਪਾਂ ਘਰ ਘਰ ਰਾਸ਼ਨ ਵੀ ਦੇਣ ਦੇ ਤੇ ਜਿਨ੍ਹਾਂ ਦਾ ਨੁਕਸਾਨ ਆ, ਉਹਨਾਂ ਦੇ ਨੁਕਸਾਨ ਦੀ ਭਰ- ਭਰਪਾਈ ਵੀ ਕਰ ਰਹੇ ਹਾਂ।
ਸਰਕਾਰ ਰਾਸ਼ਨ ਨੂੰ ਇੱਕ ਵਾਰੀ ਵੀ ਨਹੀਂ ਸਰਕਾਰ ਨੇ ਦਿੱਤੇ ਦਾ ਜੀ। ਸਰਪੰਚ ਨੇ ਦਿੱਤਾ ਜੋ ਸਾਨੂੰ ਮਾੜਾ ਮੋਟਾ ਕਰਾ ਦਿੱਤਾ ਖਾਣ ਪੀਣ ਜੋਗਾ।
ਕਿੰਨੇ ਕੁ ਘਰਾਂ ਦਾ ਨੁਕਸਾਨ ਹੋਇਆ ਤੁਹਾਡੇ ਪਿੰਡ?
ਉਧਰ ਬਾਅਦ ਕੋਈ ਤਿੰਨ ਚਾਰ ਘਰਾਂ ਦਾ ਨੁਕਸਾਨ ਹੋਇਆ ਦਾ ਜੀ।
ਔਰ ਕਿਸੇ ਵੱਲੋਂ ਕੋਈ ਫੇਰਾ ਨਹੀਂ ਮਾਰਿਆ ਗਿਆ?
ਨਾ ਕੋਈ ਸਰਪੰਚ ਫੇਰਾ ਨਹੀਂ ਮਾਰਿਆ, ਕੋਈ ਮੰਤਰੀ ਨੇ ਕੁੱਖ ਨਹੀਂ ਜੀ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਵੀ ਨਹੀਂ ਪਹੁੰਚਿਆ?
ਨਾ ਜੀ।
ਤੁਹਾਡੇ
ਕਹਿੰਦੇ ਕੱਲ੍ਹ ਆਇਆ ਦਾ ਸੀ ਮੰਤਰੀ ਤੁਹਾਡੇ ਪਿੰਡ ਦੇ ਵਿੱਚ।
ਪਿੰਡ ਬੜੇ ਪਰੇ ਹੋ ਗਏ, ਚੱਲ ਘਰ ਲੱਗ ਬਿਲਕੁਲ ਨਹੀਂ ਖਲੋਤਾ ਜੀ।
ਤੁਹਾਡੇ ਵੱਲੋਂ ਮੰਤਰੀ ਨੂੰ ਰੋਕਿਆ ਗਿਆ ਸੀ?
ਹਾਂ ਜੀ, ਅਸੀਂ ਰੋਕੇ ਦਾ ਸੀ ਜੀ। ਮੈਂ ਮੈਂ ਮੰਤਰੀ ਸਾਹਿਬ ਨੂੰ ਆਖਿਆ, ਮੈਂ ਵੇਖਿਓ ਘਰ, ਕਹਿੰਦੇ ਅਸੀਂ ਆਉਂਦੀ ਮੁਖੀ ਆਵਾਂਗੇ, ਮੁੜ ਕੇ ਕੋਈ ਨਹੀਂ ਆਇਆ ਜੀ।
ਕੀ ਕਹਿੰਦੇ?
ਕੀ ਮੰਗ ਕਰਦੇ ਹੋ?
ਮੰਗ ਸਾਨੂੰ ਬਸ ਘਰ ਬਾਰ ਸਾਡਾ ਬਣ ਜੇ, ਅਸੀਂ ਬਸ ਇਹੋ ਮੰਗ ਸਾਡੀ।
ਹਾਂਜੀ ਸਰ, ਕੀ ਨਾਮ ਹੈ ਆਪਣਾ, ਕਿਹੜਾ ਪਿੰਡ ਹੈ?
ਸਰ, ਮੇਰਾ ਨਾਂ ਹੀਰਾ ਲਾਲ ਹੈ ਅਤੇ ਸਾਡਾ ਚਾਟਕ ਪਿੰਡ ਹੈਗਾ ਆ। ਪਹਿਲੇ ਮਤਲਬ ਕੋਹਲੀਆਂ ਹੀ ਕਹਿੰਦੇ ਸੀ, ਹੁਣ ਇਹਦੀ ਪੰਚਾਇਤਾਂ ਦੋ ਬਣ ਗਈਆਂ ਨੇ ਅਤੇ ਮੇਰੀ ਮਿਸਿਸ ਸਰਪੰਚ ਹੈਗੀ ਹੈ। ਅਤੇ ਸਰ, ਸਾਡਾ ਜਿਹੜਾ ਆ ਮਤਲਬ ਕਿ ਪਿੰਡ ਵਾਲਿਆਂ ਦਾ ਇਹ ਰੋਸ ਆ, ਚਾਟਕ ਵਾਲਿਆਂ ਦਾ, ਕਿ ਪਹਿਲੇ ਵੀ ਚਲੋ ਜੋ ਵੀ ਗੱਲਬਾਤ ਹੁੰਦੀ ਸੀ, ਚਲੋ ਮੋਹਤਬਾਰ ਬੰਦੇ ਜਿਹੜੇ ਹੁੰਦੇ ਆ ਉਹ ਪਿੰਡ ਦੀ ਮਾਂ ਹੁੰਦੇ ਆ। ਜਿਹੜਾ ਸਰਪੰਚ ਹੁੰਦਾ ਉਹ ਪਿੰਡ ਦੀ ਮਾਂ ਹੁੰਦਾ, ਉਹ ਮਾਂ ਨੂੰ ਪਤਾ ਹੁੰਦਾ ਕਿ ਮੇਰਾ ਕਿਹੜਾ ਧੀ ਪੁੱਤਰ ਮਤਲਬ ਭੁੱਖਾ ਆ ਜਾਂ ਇਹ ਰੱਜੇ ਦਾ ਜਾਂ ਜਿਹਦੇ ਕੋਲ ਕੁਛ ਚੀਜ਼ ਹੈ ਕਿ ਨਹੀਂ ਹੈ।
ਕਿ ਸਾਨੂੰ ਮਤਲਬ ਕਿ ਕਿਹਾ ਕਿ ਸਾਨੂੰ ਕਿਸੇ ਨੇ ਵੀ ਸਾਰਿਆਂ ਨੇ ਨਜ਼ਰਅੰਦਾਜ਼ ਕੀਤਾ ਆ। ਇੱਥੇ ਸਾਰੇ ਆਪਣੇ ਆਪਣੇ ਜਿਹੜੇ ਆ ਉਹ ਉਹਨਾਂ ਨੂੰ ਮਤਲਬ ਕਿ ਅੱਗੇ ਫੇਸ ਕਰਦੇ ਆ। ਇਹ ਜਿਹੜੇ ਸਾਡੇ ਪਰਿਵਾਰ ਰਹਿ ਗਏ ਨਾ, ਸਾਡੇ ਚਾੜਕਾਂ ਦੇ ਵਿੱਚ ਸਭ ਤੋਂ ਜ਼ਿਆਦਾ ਨੁਕਸਾਨ ਇਹ ਤਿੰਨ ਪਰਿਵਾਰਾਂ ਦਾ ਹੋਇਆ ਸੀ। ਮਤਲਬ ਕਿ ਇੱਕ ਇਹ ਘਰ ਹੈ, ਇੱਕ ਨਾਲ ਦਾ ਸਾਹਮਣਾ ਘਰ ਹੈ, ਇੱਕ ਘਰ ਸਾਡੇ ਰਸਤੇ 'ਚ ਪੈਂਦਾ ਆ, ਠੀਕ ਹੈ ਜੀ। ਅਤੇ ਇਹਨਾਂ ਨੂੰ ਕਿਸੇ ਨੇ ਵੀ ਫਿਜ਼ੀਕਲੀ ਆ ਕੇ ਨਾ ਇਹਨਾਂ ਦੇ ਕਿਸੇ ਦੇ ਬੰਦੇ ਨੇ ਆ ਕੇ ਦਿਖਾਇਆ ਕਿਸੇ ਨੂੰ, ਅਤੇ ਨਾ ਮਤਲਬ ਕਿ ਆਪ ਕਿਸੇ ਨੇ ਆ ਕੇ ਇਹਨਾਂ ਨੂੰ ਕੋਈ ਕਿਹਾ ਵੀ ਤੁਹਾਨੂੰ ਕੋਈ ਮਾਲੀ ਸਹਾਇਤਾ ਜਾਂ ਕੋਈ ਕਿਸੇ ਤਰ੍ਹਾਂ ਦੀ ਕੋਈ ਮਤਲਬ ਕਿ ਤੁਹਾਨੂੰ ਕੋਈ ਲੋੜ ਕਿਸੇ, ਈਵਨ ਕਿ ਕਿਸੇ ਨੇ ਇਹ ਵੀ ਨਹੀਂ ਪੁੱਛਿਆ ਹੋਣਾ ਕਿ ਯਾਰ ਤੁਹਾਨੂੰ ਕਿਸੇ ਨੇ ਰਾਸ਼ਨ ਦਿੱਤਾ ਕਿ ਨਹੀਂ ਦਿੱਤਾ। ਔਰ ਇਹ ਪਰਿਵਾਰ ਇੰਨਾ ਗਰੀਬ ਹੈ ਕਿ ਇਹਨਾਂ ਦੇ ਘਰ ਜਾਓ ਤੇ ਇਹਨਾਂ ਦੇ ਵਿਚਾਰੇ ਦੋ ਕਮਰੇ ਨੇ, ਅਤੇ ਮਤਲਬ ਕਿ ਦੋ ਬੇਟੇ ਇਹਨਾਂ ਦੇ, ਇੱਕ ਕਮਰੇ ਦੇ ਵਿੱਚ ਦੋ ਬੇਟੇ ਅਤੇ ਇੱਕ ਮੀਆਂ ਬੀਬੀ ਨੇ ਰਹਿਣਾ, ਬਰਾਂਡੇ ਦੇ ਵਿੱਚ ਦਾਦੀ ਦਾਦਾ ਰਹਿੰਦੇ ਨੇ, ਦੂਜੇ ਪਾਸੇ ਛੋਟਾ ਮੁੰਡਾ ਆ, ਉਹਦੇ ਵੀ ਦੋ ਬੱਚੇ ਨੇ। ਅਤੇ ਚਲੋ ਗਰੀਬ ਤੇ ਸਾਰੇ ਮਤਲਬ ਕਿ ਦੇਖਣਾ ਚਾਹੀਦਾ ਇੱਕ ਨਜ਼ਰ ਨਾਲ ਸਾਰਿਆਂ ਨੂੰ। ਚਲੋ ਮੈਂ ਸਾਡੇ ਖਿਲਾਫ ਜਾਂ ਕੋਈ ਵੀ ਜੇ ਕਿਸੇ ਨੇ ਤੁਹਾਡੇ ਦਿਮਾਗ ਦੇ ਵਿੱਚ ਕੋਈ ਜ਼ਹਿਰ ਘੋਲਿਆ ਜਾਂ ਕੋਈ ਦਿਮਾਗ ਦੇ ਵਿੱਚ ਤੁਹਾਨੂੰ ਲੱਗਦਾ ਵੀ ਮੈਂ ਚਾਰ ਸੌ ਵੀਹ ਜਾਂ ਪੰਜ ਸੌ ਵੀਹ ਆ, ਤੇ ਚਲੋ ਠੀਕ ਆ ਮੈਂ ਗਲਤ ਆ, ਚਲੋ ਸਾਡੇ ਪਿੰਡ ਦੇ ਹੋਰ ਵੀ ਲੰਬੜਦਾਰ ਵੀ ਹੈ, ਮੈਂਬਰ ਵੀ ਹੈ ਨਾ, ਚਲੋ ਸਰਪੰਚ ਸਾਹਿਬ ਹੈ ਆ, ਚਲੋ ਇੱਕ ਬੰਦਾ ਗਲਤ ਹੋ ਸਕਦਾ ਪੂਰੇ ਪਿੰਡ ਦੇ ਵਿੱਚ।
ਹੁਣ ਲੋਕਾਂ 'ਚ ਰੋਸ਼ ਕਿਸ ਚੀਜ਼ ਨੂੰ ਲੈ ਕੇ ਹੈਗਾ?
ਰੋਸ ਲੋਕਾਂ ਨੂੰ ਰੋਸ ਇਸ ਗੱਲ ਦਾ ਹੈਗਾ ਸਰ ਕਿ ਜਿਨ੍ਹਾਂ ਦੇ ਮਤਲਬ ਕਿ ਕੋਈ ਨੁਕਸਾਨ ਨਹੀਂ ਹੋਇਆ ਉਹਨਾਂ ਦੇ ਘਰਾਂ ਦੇ ਵਿੱਚ ਤੁਸੀਂ ਗਏ ਵੀ ਹੈ ਹੋ ਅਤੇ ਉਹਨਾਂ ਨਾਲ ਤੁਸੀਂ ਮੁਲਾਕਾਤ ਵੀ ਕੀਤੀ ਹੈ, ਵੀ ਜਿਹੜੇ ਲੋਕੀ ਇਹ ਰਹਿ ਗਏ ਨਾ ਇਹਨਾਂ ਨਾਲ ਵਿਤਕਰਾ ਹੋ ਰਿਹਾ। ਇਹ ਲੋਕੀ ਆ ਕੇ ਮੇਰੇ ਨਾਲ ਰੋਂਦੇ ਨੇ। ਜਦੋਂ ਪਹਿਲੇ ਵੀ ਚਲੋ ਮੇਰੇ ਨਾਲ ਗੱਲਬਾਤ ਹੋਈ ਹੈ, ਮੈਂ ਸੋਚਿਆ ਚਲੋ ਮੈਂ ਗਲਤ ਹੋਵਾਂਗਾ ਸ਼ਾਇਦ, ਚਲੋ ਤੁਸੀਂ ਬੜਾ ਵਧੀਆ ਮਿਹਨਤ, ਮੈਂ ਤੁਹਾਨੂੰ ਦੇਖਣਾ ਦਿਖਦਾ ਰਹਿੰਦਾ ਕਿ ਆਪਣਾ ਮੀਡੀਆ ਦੇ ਉੱਤੇ ਵੀ ਤੁਸੀਂ ਮਤਲਬ ਐਕਟਿਵ ਰਹਿੰਦੇ ਹੋ, ਉਹਦੇ ਵਿੱਚ ਮੈਂ ਦੇਖਦਾ ਕਿ ਤੁਸੀਂ ਬੜੀ ਲੋਕਾਂ ਦੀ ਮਦਦ ਕਰਨ ਦੇ, ਮੈਂ ਈਵਨ ਕਿ ਚੱਪਲ ਪਾ ਕੇ ਵੀ ਮਤਲਬ ਦਸ ਪੰਦਰਾਂ ਦਿਨ ਤੋਂ ਇੱਥੇ ਹੀ ਹੋ, ਸਾਡੇ ਮਤਲਬ ਕੋਲੀਆਂ ਪੰਮੇ ਜਾਂ ਇੱਥੇ ਹੀ ਘੁੰਮਣ ਰਹਿੰਦੇ ਹੋ। ਅਤੇ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਸਰ ਚਲੋ ਜਿਹੜੇ ਤੁਹਾਡੇ ਆਪਣੇ ਵਰਕਰ ਨੇ ਉਹਨਾਂ ਨੇ ਕਿਉਂ ਨਹੀਂ ਤੁਹਾਡੇ ਤੱਕ ਇਹਨਾਂ ਦੀ ਮਤਲਬ ਗੱਲ ਪਹੁੰਚਾਈ, ਠੀਕ ਹੈ ਨਾ। ਚਲੋ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਤੁਸੀਂ ਮਤਲਬ ਕਿ ਜਿਹਨੂੰ ਮਰਜ਼ੀ ਮਤਲਬ ਕਿ ਅੱਗੇ ਲੈ ਨਾਲ ਲੈ ਕੇ ਆਓ, ਜੋ ਮਰਜ਼ੀ ਹੈ।
ਹੁਣ ਕੀ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਸਾਡੀ ਇਹ ਹੈ ਕਿ ਸਰ ਜਿਹੜੇ ਇਹ ਗਰੀਬ ਬੰਦੇ ਨੇ ਇਹਨਾਂ ਨਾਲ ਵੀ ਦੇਖੋ, ਇਹ ਇਹਨਾਂ ਨੂੰ ਵੀ ਤੁਹਾਡਾ ਹੀ ਆਸਰਾ ਆ, ਜਿਹੜਾ ਮੌਕੇ ਦਾ ਰਾਜਾ ਹੁੰਦਾ ਸਾਰੇ ਉਹਦੇ ਵੱਲ ਦੇਖਦੇ ਆ।